ਗੁੱਡ ਮਾਰਨਿੰਗ ਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮਿਸਤਰੀ ਆ ਗਿਆ। ਹਾਂਜੀ, ਤੇ ਕੰਮ ਮਿਸਤਰੀ ਨੇ ਸ਼ੁਰੂ ਕਰਤਾ ਆਪਦਾ। ਲਓ ਜੀ, ਕੱਲ੍ਹ ਆਪਣਾ ਕੰਮ ਇੱਥੇ ਤੱਕ ਪਹੁੰਚ ਗਿਆ, ਨਿਵਾਂ ਤੱਕ। ਇੱਕ ਦੋ ਰਦੇ ਘੱਟ ਰਹਿ ਗਏ ਸੀਗੇ ਨਿਵਾਂ ਦੇ। ਕੱਲ੍ਹ ਇਹ ਆਪਣੇ ਕੱਢਤੀ ਸੀਮੈਂਟ 'ਚ, ਬਾਕੀ ਕੱਢੀਆਂ ਨੇ ਗਾਰੇ 'ਚ। ਆਹ ਦੇਖ ਲਓ ਜੀ। ਆਹ ਇੱਟ ਨੂੰ ਅੱਜ ਦਾ ਹੁਣ ਹੋਰ ਲੱਗ ਜਾਣਾ ਧੁੱਪ, ਫਿਰ ਇਹਨੂੰ ਸਿੱਟਾਂਗੇ ਆਪਾਂ ਅੰਦਰ ਸਾਫ਼ ਕਰਕੇ। ਗੱਡੀ ਆਪਣੇ ਉਹ ਲਾਤੀ ਰਾਣੀ ਸੁੰਦਰਾ। ਇਹਦਾ ਬਣਾਉਣਾ ਹੁਣ ਮਸਾਲਾ ਬਾਜੀ ਵਾਲਾ ਲੱਗਿਆ ਹੋਇਆ। ਡਾਇਨਾਸੌਰ ਨੂੰ ਵੀ ਲੱਗਿਆ ਸਟਾਰਟ ਕਰਨ। ਹਾਂ ਹਾਂ, ਪਾ ਦਾਂਗੇ, ਪਾ ਦਾਂਗੇ, ਕੋਈ ਚੱਕਰ ਹੀ ਨਹੀਂ। ਉਹ ਘੁੱਟ ਚਾਹ ਪੀ ਲਈ ਆਪਾਂ। ਆਹ ਖੜਾ ਡਾਇਨਾਸੌਰ, ਦੇਖਦਾ ਚੋਬਰ ਨੂੰ ਕਰਦੇ ਸਟਾਰਟ ਜੇ ਹੋ। ਕੀ ਹੋ ਗਿਆ ਮਾਤਾ? ਕੀ ਹੋ ਗਿਆ? ਚਾਹ ਲਾਵਾਂ। ਅੱਛਾ, ਭਾਈ ਨੂੰ ਚਾਹ ਦੇਤੀ ਸੀ ਮੰਮੀ? ਹੈਂ? ਦੇਣੀ ਆ, ਲੈ ਮੈਂ ਦੇ ਦੇਣਾ। ਇੱਕ ਗਲਾਸ ਮੈਂ ਲੈ ਆਉਣਾ ਚਾਹ। ਲੈ ਜੀ, ਮਾਤਾ ਚੱਲੀ ਆ ਚਾਹ ਲੈ ਕੇ, ਤੇ ਮੈਂ ਚੱਲ ਉਹ ਵੀ ਜ਼ਰੂਰੀ ਆ ਨਾ। ਚਾਹ ਵੀ ਜ਼ਰੂਰੀ ਆ। ਆਪਾਂ ਵੀ ਚੱਕ ਲਏ ਆਪਣੇ ਦੋ ਕੱਪ, ਨਾਲੇ ਮਾਤਾ ਪੀ ਲੂਗੀ, ਨਾਲੇ ਆਪਾਂ ਪੀ ਲਾਂਗੇ। ਆ ਇੱਥੇ ਧਰ ਦੇ ਮੰਮੀ। ਲੈ ਬਾਈ ਓਏ, ਚਾਹ ਪੀ ਲਓ। ਓ ਸੰਗਤ ਜੀ, ਲੈ ਤੁਹਾਡੀ ਫਰਮਾਇਸ਼ ਪੂਰੀ ਹੋ ਗਈ ਚਾਹ ਦੀ। ਠੀਕ ਆ? ਲੈ ਭਾਈ ਓਏ, ਚਾਹ ਹੁਣ ਮਿਲ ਹੀ ਗਈ ਤੁਹਾਨੂੰ। ਲੈ ਠੀਕ ਆ, ਆ ਲੈ ਮਾਤਾ ਤੂੰ ਵੀ ਪੀ ਲਾ, ਤੇਰੀ ਵੀ ਲਿਆਂਦੀ ਮੈਂ, ਆਪਦੀ ਵੀ ਲਿਆਂਦੀ। ਹੋਰ ਆਹ ਕੰਮ ਹੁਣ ਠੀਕ ਆ ਚਾਹ ਵਾਲਾ ਹਨਾ।
ਚਾਹ ਪੀਊਗਾ।
ਚਾਹ ਪੀ ਕੇ ਹੋ ਜਾਊਗਾ। ਚਾਹ ਤਾਂ ਤੇਰੀ ਮੈਂ ਲਿਆਂਦੀ।
ਨਾ ਮੈਂ ਥੋੜੀ ਥੋੜੀ ਇਹਨਾਂ ਨੂੰ ਮੈਂ ਵੱਧ ਦੂੰਗਾ।
ਮੈਂ ਚਾਹ ਕਿਵੇਂ ਕਹਿਤਾ ਤੈਂ?
ਮੇਰੇ ਭਾਈ ਚੱਲ ਵੱਧ ਪੀਂਦੇ ਨੇ।
ਹਾਂ, ਲਓ ਜੀ, ਆ ਮੇਰੀ ਨਾਨੀ ਦੀ ਕੱਪੀ ਜਿਹੜੀ ਆਪਾਂ ਨੂੰ ਮਿਲੀ ਆ।
ਡਬਲ ਖਰਚਾ ਹੋ ਜੂ ਫਿਰ, ਟਾਇਲ ਵਾਲਾ ਅੱਡ ਲਾਊ।
ਹਾਂ।
ਆਪਾਂ ਅੱਡ ਲਾਵਾਂਗੇ।
ਛੱਡ ਦਾਂਗੇ ਪਾਸਾ ਕੰਮ।
ਸਮਾਂ ਦੀ ਟਾਇਲ ਤੇ ਲਾ ਕੇ ਟਾਇਲ ਨਾਲ ਚੱਲੂ ਇਹਦੇ।
ਨਿਗਾਹ ਮਰਵਾਣੀ ਥੱਲੇ ਪਹਿਲਾਂ ਪੁੱਛਣਾ ਇਹਨਾਂ ਨੂੰ। ਮਾਰ ਕੇ ਕੰਧ ਤੇ ਫੇਰ ਲਵਾਈ।
ਉਹ ਤਾਂ ਮਾਰਨਗੇ ਉਹ।
ਨਹੀਂ, ਵਿੱਚ ਮਾਰਦੇ ਨਹੀਂ।
ਨਹੀਂ ਨਹੀਂ, ਆਪਣੇ ਆਪ ਪੱਥਰ ਲਾ ਕੇ ਗਿਆ ਬੰਦਾ ਉਹ ਸਾਰੇ।
ਆਈਂ ਛੱਡ ਦਿੰਦੇ ਨੇ
ਤਾਇਆ ਮੰਜੇ ਤੋਂ ਉੱਤੇ ਚੱਕ ਲਿਆ।
ਇੱਕ ਆਈਟਮ ਉਹ ਖੜੀ ਆ ਜੀ।
ਨਾ ਜੀਰਾ ਤਾਂ ਠੀਕ ਹੈ, ਜੀਰੇ ਦਾ ਟਾਇਲ ਚਾੜਨੀ ਟਾਇਲ ਆਪਾਂ ਸਾਰੀ।
ਚਾੜਨੀ ਟਾਇਲ। ਸਾਰੀ ਟਾਇਲ।
ਟਾਇਲ ਹੀ ਚਾੜਾਂਗੇ ਯਾਰ, ਸਲਾਬ ਜੀ ਨਹੀਂ ਫੜਦਾ ਬਾਅਦ ਚੋਂ। ਨਹੀਂ ਸਲਾਬਾਂ ਜਿਹੀਆਂ ਵਾਲਿਆਂ ਫੜੀ ਜਾਂਦਾ। ਲਓ ਜੀ, ਡਾਇਨਾਸੌਰ ਦੇ ਚੱਲਿਆ ਭਰਾ ਟਾਇਰ ਲਵਾਉਣ ਤੇ ਟਾਇਰ ਵਾਲੀ ਰੇਸ ਵੀ। ਤੇ ਆਹ ਵਾਲੀ ਜਗ੍ਹਾ ਤੇ ਆ ਜਾਂਦੀ, ਨਾਲੇ ਪੈਰ ਧਰੇ ਜਾਂਦੇ, ਨਾਲੇ ਰੇਸ ਲੱਗ ਜਾਂਦੀ ਹੁੰਦੀ ਹੈ ਜੀ। ਤੇ ਇਹ ਕਰਾ ਕੇ ਲਿਆਉਂਦਾ ਗਾ। ਨੀਰ ਨੂਰ ਮਾਰ ਲਈ, ਸਾਫ਼ ਕਰਤਾ ਸੀਗਾ। ਤੇ ਮੈਂ ਚੱਲ ਕਰਾ ਲਿਆ ਤੇ ਮੈਂ ਕਿਹਾ ਮੈਂ ਇੰਨੇ ਘਰ ਸਾਫ਼ ਕਰਾ ਦੇਣਾ ਮੰਮੀ ਨਾਲ ਤੇ ਭਰਾ ਚੱਲਿਆ ਜੀ। ਆਏ ਨੂੰ ਦਿਖਾਵਾਂ ਤੁਹਾਨੂੰ ਲੁੱਕ ਡਾਇਨਾਸੌਰ ਦੀ ਆਪਾਂ। ਹੋ ਸਕਦਾ ਵੀ ਕੋਸ਼ਿਸ਼ ਕਰੀਏ ਵੀ ਸ਼ਾਇਦ ਆਪਾਂ ਉੱਥੇ ਵੀ ਪਹੁੰਚ ਜਾਈਏ। ਆਹ ਟਾਇਰ ਜਮਾਂ ਜ਼ੀਰੋ ਹੋਇਆ ਪਿਆ ਜੀ। ਇਹ ਨਵੇਂ ਲਵਾਉਣ ਚੱਲੇ। ਲਓ ਜੀ, ਚੱਲਿਆ ਡਾਇਨਾਸੌਰ। ਲਓ ਜੀ, ਗਿਆ ਡਾਇਨਾਸੌਰ ਆਪਣਾ। ਮੈਂ ਚੱਲ ਚੱਲਦਾ ਕਰਾ ਲਈਏ ਮਾੜਾ ਮੋਟਾ। ਲਿਫਟ ਪੰਪ ਵਾਲਾ ਜਿਹੜਾ ਤੇਲ ਹੈਗਾ ਉਹ ਥੋੜ੍ਹਾ ਬਹੁਤਾ ਘੱਟ ਹੈਗਾ ਤੇ ਨਾਲੇ ਤਾਂ ਉਹ ਪਵਾ ਕੇ ਲਿਆਉਂਦਾ, ਨਾਲੇ ਟਾਇਰਾਂ ਦਾ ਵੀ ਦੇਖਦੇ ਹਾਂ। ਸ਼ਾਇਦ ਮੈਨੂੰ ਲੱਗਦਾ ਬਣ ਗਈ ਗੱਲ, ਜੇ ਤਾਂ ਬਣ ਗਈ ਹੋਈ ਫਿਰ ਤਾਂ ਲਵਾ ਲਿਆਊਗਾ ਡਾਇਨਾਸੌਰ ਦੇ, ਨਹੀਂ ਬਸ ਜੀ ਠੀਕ ਹੈ। ਉਹ ਖੜੀ ਆ ਆਪਣੀ ਰਾਣੀ ਸੁੰਦਰਾ। ਲਓ ਜੀ, ਗਿਆ ਡਾਇਨਾਸੌਰ ਤਾਂ। ਲਓ ਜੀ, ਆਪਣਾ ਕੰਮ ਪਹੁੰਚ ਗਿਆ ਨਿਵਾਂ ਦਾ ਲੈਂਟਰ ਤੇ। ਬਾਈ ਕਹਿੰਦੇ ਅੱਜ ਕੰਮ ਤੁਹਾਡਾ ਖਤਮ ਆ। ਮੈਂ ਦੇਖਦਾ ਕੀ ਪਤਾ ਅੱਗੇ ਵਧ ਜੇ, ਪਰ ਟਾਈਮ ਟਾਈਮ 'ਤੇ ਹੀ ਹੁੰਦਾ ਨਾ। ਤੇ ਆ ਮਾਲ ਬਣਾ ਰਹੇ ਨੇ ਬਾਈ। ਤੇ ਆਹ ਸੱਟ ਲਿਆ, ਪਾ ਲਿਆ ਰੇਤਾ, ਬਾਜਰੀ ਪਾ ਲਈ ਇਹਦੇ ਥੱਲੇ। ਬੱਠਲ ਤਾਂ ਮੈਨੂੰ ਪਤਾ ਨਹੀਂ ਕਿੰਨੇ ਦੀ ਪਈ ਆ।
ਤਿੰਨ ਇੱਕ ਦੀ।
ਤਿੰਨ ਇੱਕ ਦੀ। ਕਿੰਨੇ ਦੀ ਓਏ ਮਿਸਤਰੀ?
ਤਿੰਨ ਇੱਕ ਦੀ, ਤਿੰਨ ਤਿੰਨ ਇੱਕ।
ਤਿੰਨ ਇੱਕ ਦੀ, ਠੀਕ ਆ ਜੀ। ਲਓ ਜੀ, ਸਰੀਆ ਵੀ ਆਪਣਾ ਪੈ ਗਿਆ। ਆਹ ਸਰੀਆ ਪਾਤਾ। ਬਸ ਹੁਣ ਨਿਵਾਂ ਦਾ ਲੈਂਟਰ ਲਾ ਦੇਣਾ ਮਿਸਤਰੀ ਨੇ।
ਉੱਧਰ ਵੀ ਆਪਣੇ ਲੱਗ ਗਿਆ ਬਾਹਰਲੀ ਸਾਈਡ। ਲਓ ਜੀ, ਇਹ ਪੈ ਗਿਆ ਸਰੀਆ। ਲਓ ਜੀ, ਆਹ ਆ ਗਈ ਬਾਹਰਲੀ ਕੰਧ ਤੇ
ਉਧਰ ਤਾਂ ਉਹਨਾਂ ਦਾ ਤਾਂ ਹੈਗੀ, ਉਧਰ ਤਾਂ ਇੱਥੇ ਲੋੜ ਹੀ ਨਹੀਂ।
ਆਹ ਪਾਤਾ ਸਰੀਆ ਮਿਸਤਰੀ ਨੇ,
ਆਹ ਕੰਧ ਤੇ ਲਾ ਲਾ, ਜੇ ਮਾਰੂਗਾ ਕਰਨੀ ਤਾਂ ਉੱਤੇ ਜਾ ਉੱਤੇ ਲਾ ਲਾ ਬਸ। ਉਹ ਵੀ ਆਪਾਂ ਕੀ ਕੋਲਦੇ ਹੁਣ ਮਾਰਾਂਗੇ।
ਲੈਂਟਰ ਲਾ ਦੇਣਾ ਤੇ ਇਹ ਤੋਂ ਬਾਅਦ ਦੇਖਦੇ ਹਾਂ ਵੀ ਅੱਗੇ ਦਾ ਕੰਮ ਵਧਾਉਣਾ ਜਾਂ ਖੜਾਉਣਾ। ਤੇ ਇੰਨੇ ਨਾਲ ਭਰਤ ਪੈ ਜੂਗਾ ਜੀ। ਦੇਖ ਲਓ ਇਹਦੇ 'ਚ ਇਹ ਨਿਉਂ ਹੀ ਨੇ। ਤੇ ਆਹ ਇੱਕ ਕਮਰਾ ਕੱਢਤਾ, ਤੇ ਕਮਰੇ ਦੀਆਂ ਨਿਉਆਂ ਹੋ ਗਈਆਂ ਜੀ। ਤੇ ਆਹ ਹੋ ਗਿਆ ਬਰਾਂਡੇ ਦੀਆਂ, ਇਹਦੇ ਵਿੱਚ ਆਪਣਾ ਟਰੈਕਟਰ ਤੇ ਗੱਡੀ ਖੜ੍ਹ ਜਿਆ ਕਰੂ। ਬਣ ਗਈ ਗੱਲ ਮਿਸਤਰੀਆ ਘੈਂਟ ਗੱਲਬਾਤ, ਮੈਂ ਘੈਂਟ ਬਣ ਗਈ। ਹੋਰ ਲੈ ਵੀ ਆ ਬੈਠੇ ਨੇ ਮਾਤਾ ਹੋਰੀਆਂ ਤੇ ਨਾਨੀ ਮੇਰੀ ਦੀ ਹੋ ਗਈ ਡੈਥ, ਤੇ ਸੰਸਕਾਰ ਪਰਸੋਂ ਹੋ ਗਿਆ ਸੀ ਤੇ ਕੱਲ੍ਹ ਫੁੱਲ ਪਾਇਆ ਏ ਆਪਾਂ ਕੀਰਤਪੁਰ ਸਾਹਿਬ। ਤੇ
ਹਾਂ ਕੀਤਾ ਤੇ
ਇਹ ਮੇਰੀ ਆਂਟੀ ਬੈਠੀ ਆ, ਤਾਈ, ਤੇ ਮੇਰੀ ਮੰਮੀ
ਤੇ ਆਹ ਕਰਕੇ
ਸੁੱਖ ਦੁੱਖ ਕਰ ਰਹੀਆਂ ਨੇ ਆਪਣਾ।
ਮਾਂ ਮਾਂ
ਚਲੋ ਇਹ ਵੀ ਬਣਿਆ ਜੀ,
ਮਾਂ ਹੋਵੇ ਤਾਂ ਬੋਲੇ।
ਇਹ ਵੀ ਜ਼ਰੂਰੀ ਆ।
ਲੱਤਾਂ ਦੀ ਜਾਨ ਤਾਂ ਹੈਂ?
ਵਾਟਰਪ੍ਰੂਫ ਵਗੈਰਾ ਜਿਹੜੀ।
3, 3.5, 3.25।
ਤੇ ਮਾਤਾ ਜ਼ਿਆਦਾ ਥੱਕੀ ਹੋਈ ਸੀ, ਇਹਦੇ ਕਰਕੇ ਆਪਣੇ ਜੀ ਪੋਚੇ ਦਾ ਕੰਮ ਆਪ ਹੀ ਕਰਤਾ। ਤੇ ਮੈਂ ਕਿਹਾ ਚੱਲ ਯਾਰ ਗੰਦਾ ਜਿਹਾ ਹੋਇਆ ਪਿਆ ਘਰ, ਤੇ ਵਧੀਆ ਸਾਫ਼ ਸਫਾਈ ਹੋ ਗਈ, ਆਪਣੇ ਆਪ ਹੀ ਪੋਚਾ ਲਾਤਾ ਸੀ। ਮੈਂ ਕਿਹਾ ਕਾਹਨੂੰ ਯਾਰ, ਮੈਂ ਕਿਹਾ ਮਾਤਾ ਨੂੰ ਵਿਚਾਰੀ ਨੂੰ ਆਪਣੇ ਔਖਾ ਕਰਨਾ। ਤੇ ਆਹ ਦੇਖੋ ਜੀ, ਬਹੁਤ ਗੰਦਾ, ਜ਼ਿਆਦਾ ਗੰਦਾ ਹੋਇਆ ਪਿਆ ਸੀ ਜੀ, ਬੁਰਾ ਹਾਲ ਹੋਇਆ ਪਿਆ ਸੀ ਘਰ ਦਾ। ਤੇ ਆਪਣੇ ਅੱਜ ਮੈਂ ਪੋਚਾ ਲਾ ਕੇ ਵਧੀਆ ਕਰਤਾ, ਸਾਰੇ ਲਾਤਾ ਆਪਣੇ। ਤੇ ਮੈਂ ਕਿਹਾ ਚੱਲ ਬਾਕੀ ਕੱਲ੍ਹ ਨੂੰ ਨਾਲ ਲਵਾ ਦਾਂਗੇ, ਮਾਤਾ ਦੇ ਕਰਾ ਦਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਡਾਇਨਾਸੌਰ ਨੂੰ ਦੇਖਣ, ਦੇਖਦੇ ਹਾਂ ਚੱਲ ਕੇ ਜੇ ਡਾਇਨਾਸੌਰ ਦਾ ਕੀ ਕੰਮ ਹੋਇਆ, ਵੀ ਕੀ ਕਰਾ ਰਿਹਾ ਭਾਈ ਆਪਣਾ। ਚੱਲ ਕੇ ਫਿਰ ਦੇਖਦੇ ਹਾਂ। ਇਹ ਡੋਲਾ ਬਾਟੀ ਲੈ ਜਾਂਦੇ ਨੇ ਬੋਰੀ ਨੂੰ ਚੱਕ ਕੇ, ਠੀਕ ਰਹਿੰਦਾ ਯਾਰ, 20-20 ਕਿੱਲੋ ਵਜ਼ਨ ਆ ਜਾਂਦਾ ਦੋਨਾਂ ਨੂੰ ਸੀਮੈਂਟ ਦੀ। ਚਲੋ ਜੀ ਚੱਲਦੇ ਹਾਂ ਸ਼ੇਰਪੁਰ ਨੂੰ।